ਤੇ ਅੱਜ ਜਾਵਾਂਗੇ ਜੀ ਆਪਾਂ ਫਤਿਹਗੜ੍ਹ ਸਾਹਿਬ, ਇੱਕੋ ਕੂਲਰ ਬਦਲ ਕੇ ਲਿਆਉਣਾ ਏ, ਤੇ ਜੁੜੇ ਰਹੋ। ਹਾਂਜੀ, ਆਜੋ ਖਾਣਾ ਖਿਲਾ ਦਈਏ ਤੁਹਾਨੂੰ, ਖਾਣਾ ਖਾ ਕੇ ਬਸ ਚੱਲਦੇ ਹਾਂ ਆਪਾਂ ਫਤਿਹਗੜ੍ਹ ਸਾਹਿਬ ਨੂੰ। ਹਾਂਜੀ, ਮੋਟਰ ਤੇ ਸਪਰੇਅ ਕਰ ਰਹੇ ਨੇ, ਖੇਤਾਂ 'ਚ ਨੂੰ ਜਾ ਰਹੇ ਨੇ। ਹਾਂਜੀ, ਮੋਟਰ ਤੇ ਆ, ਉਹ ਜਾ ਰਹੇ ਨੇ, ਸਪਰੇਅ ਹੋ ਰਹੀ ਆ। ਲਾਈਟ ਭੱਜੀ ਵੀ ਲੱਗਦੀ ਆ ਮੈਨੂੰ, ਤੇ ਕਰ ਰਹੇ ਨੇ ਸਪਰੇਅ। ਤੇ ਅੱਜ ਉਹ ਕੂਲਰ ਮੋੜ ਕੇ ਆਉਣਾ ਯਾਰ, ਉਹਦੇ ਵਿੱਚ ਨਾ ਕਿਤੋਂ ਮਾੜਾ ਜਿਹਾ ਤਿੜਿਆ ਪਿਆ ਜਿਹਾ ਲੱਗਦਾ ਹੈਗਾ, ਬਦਲਾ ਕੇ ਲਿਆਉਂਗਾ। ਹੁਣ ਫਤਿਹਗੜ੍ਹ ਸਾਹਿਬ ਚੱਲਿਆ, ਜਾਣਾ ਤਾਂ ਅੱਜ ਪਟਿਆਲੇ ਦੀ ਗੱਡੀ ਦੀ ਸਰਵਿਸ ਕਰਾਉਣ, ਜਦੋਂ ਦੇਖਿਆ ਚੇਪੀ ਜੀ ਲਾ ਕੇ ਉਹਦੇ ਵਿੱਚ ਫਲਟ ਸੀਗਾ, ਤਾਂ ਜਾਣਾ ਪੈ ਰਿਹਾ। ਮੈਂ ਕਿਹਾ ਚਲੋ ਨਾਲੇ ਮੱਥਾ ਟੇਕ ਕੇ ਆਵਾਂਗੇ ਗੁਰਦੁਆਰਾ ਸਾਹਿਬ। ਦੇਖੋ ਪੈ ਰਿਹਾ ਪ੍ਰੈਸ਼ਰ। ਅੱਜ ਆਪਾਂ ਕਰਨੀ ਆ ਚੌਦਾਂ ਏਕੜ ਤੇ, ਤੇ ਬਾਸਪਤੀ ਤੇ ਐਤਕੀ ਸਪਰੇਅ ਕੋਈ ਹੋਈ ਨਹੀਂ ਹੈਗੀ, ਟਾਈਮ ਹੀ ਨਹੀਂ ਲੱਗਿਆ ਸਪਰੇਅ ਕਰਨ ਦਾ, ਪਿੱਛੇ ਮੀਂਹ ਪਈ ਗਏ ਨੇ। ਹੁਣ ਤਾਂ ਉਹ ਤੀਆ ਹਿੱਸਾ ਪੱਕ ਗਿਆ, ਉਹਦੇ ਪਰ ਨਹੀਂ ਕਰਨੀ ਹੈਗੀ। ਹੋਰ ਦੱਸੋ N R I India Punjab ਵਾਲਿਓ, ਲਵ you. Channel ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਤੇ ਬਟਨ ਵਾਲੀ ਘੰਟੀ ਦੱਬ ਲਿਆ ਕਰੋ ਤਾਂ ਜੋ ਤੁਹਾਡੇ ਕੋਲ ਹਰੇਕ ਵੀਡੀਓ ਪਹੁੰਚ ਸਕੇ। ਹਾਂਜੀ, ਚੱਲਦੇ ਹਾਂ ਜੀ ਹੁਣ ਆਪਾਂ ਸ਼ਹਿਰ ਵੱਲ ਨੂੰ। ਮੈਂ ਤੁਹਾਨੂੰ ਰੋਟੀ ਦੇਣ ਆਇਆ ਸੀਗਾ, ਜਿਹੜੇ ਸਪਰੇਅ ਕਰਦੇ ਨੇ। ਚੱਲ ਲਾਣੇਦਾਰ ਆ ਗਿਆ, ਹੁਣ ਬੈਠਾ ਰਹੂਗਾ ਉਰੇ। ਹੁਣ ਆਹ ਉਰੇ ਰਹਿ ਗਏ ਆਪਣੇ ਦੋ ਕੁ ਕਿੱਲੇ ਸਪਰੇਅ ਕਰਨ ਤੋਂ, ਫਿਰ ਉਹ ਦੂਈ ਮੋਟਰ ਤੇ ਜਾਣਗੇ। ਹੋਰ ਦੱਸੋ, ਠੀਕ ਹੋ? ਲਵ you ਆ, ਲਵ। ਹਾਂਜੀ ਮਿੱਤਰ ਪਿਆਰਿਓ, ਡੀਜ਼ਲ ਪਾਉਣ ਲੱਗੇ ਆ ਪੰਪ ਤੇ। ਹਾਂਜੀ, ਡੀਜ਼ਲ ਪਵਾ ਰਹੇ ਹਾਂ ਗੱਡੀ 'ਚ ਪੰਪ ਤੋਂ। ਤੇ ਆ ਮਗਰ ਕੂਲਰ ਪਿਆ ਏ, ਫਿਰ ਕੂਲਰ ਬਦਲਣਾ ਏ ਬਾਜ਼ਾਰ 'ਚ, ਫਿਰ ਚੱਲਦੇ ਆ ਗੁਰਦੁਆਰਾ ਸਾਹਿਬ। ਹਾਂਜੀ ਮਿੱਤਰ ਪਿਆਰਿਓ, ਸਰਹੰਦ ਹੈਗਾ ਬਾਜ਼ਾਰ ਦੇ ਵਿੱਚ, ਇੱਥੇ ਚੇਂਜ ਕਰਨਾ ਸੀਗਾ ਆਪਾਂ ਉਹ ਪੀਸ ਜਿਹੜਾ ਲੈ ਕੇ ਗਏ ਸੀ ਕੂਲਰ ਦਾ। ਚਲੋ ਇਹਨਾਂ ਨੇ ਪਹਿਲਾਂ ਹੀ ਪੀਸ ਮੰਗਾ ਕੇ ਰੱਖਿਆ ਪਿਆ ਸੀ, ਚੇਂਜ ਕਰ ਲਿਆ ਇਹਨਾਂ ਨੇ। ਹੁਣ ਚੱਲਦੇ ਆਂ ਜੀ ਆਪਾਂ ਗੁਰਦੁਆਰਾ ਸਾਹਿਬ, ਮੱਥਾ ਟੇਕਦੇ ਆਂ ਜੀ, ਤੇ ਫਿਰ ਬਾਅਦ ਚੋਂ ਭਤੀਜਿਆਂ ਨੂੰ ਮਿਲਦੇ ਹੈਗੇ ਆ। ਹਾਂਜੀ, ਚੱਲਦੇ ਆਂ ਜੀ ਹੁਣ ਗੁਰਦੁਆਰਾ ਸਾਹਿਬ ਨੂੰ। ਤੇ ਆਹ ਕੂਲਰ ਚੇਂਜ ਕਰ ਲਿਆ ਉਹਨਾਂ ਨੇ ਵਿਚਾਰਿਆਂ ਨੇ, ਪਹਿਲਾਂ ਹੀ ਮੰਗਾ ਕੇ ਰੱਖਿਆ ਪਿਆ ਸੀ ਪੀਸ, ਉਹ ਕੱਢਤਾ, ਆਹ ਰੱਖ ਲਿਆ ਗੱਡੀ 'ਚ। ਸਰਹੰਦਾਂ ਜੀ ਫੁੱਲ ਜੇ ਲੈਣੇ ਸੀ ਜੀ, ਚੱਲਦੇ ਆਂ ਫਿਰ। ਹਾਂਜੀ, ਇੱਧਰ ਆ ਗਿਆ ਜੀ ਹੁਣ ਗੁਰਦੁਆਰਾ ਸਾਹਿਬ ਜਾਨਾ ਜੀ ਹੁਣ। ਤੇ ਹੋਰ ਦੱਸੋ ਗੱਲਬਾਤ, ਠੀਕ ਹੋ? ਮਾਹੌਲ ਅੱਜ ਬਹੁਤ ਵਧੀਆ ਹੋਇਆ ਪਿਆ, ਦਿਨ ਵੀ ਐਨ ਵਧੀਆ ਲੱਗਿਆ ਪਿਆ ਹੈਗਾ, ਐਨ ਓਕੇ ਰਿਪੋਰਟ ਹੈਗੀ ਆ। ਹਾਂ ਹਾਂ ਹਾਂਜੀ ਮਿੱਤਰ ਪਿਆਰਿਓ, ਆ ਆ ਗਏ ਭਤੀਜ, ਲਾਤਾ ਮੇਲਾ ਭਤੀਜਿਆਂ ਨੇ ਆ ਕੇ। ਉਹ ਠੀਕ ਹੋ?
ਐਨ ਵਧੀਆ ਚਾਈ।
ਓਕੇ। ਹਾਂਜੀ, ਆ ਭਤੀਜ ਆ ਗਏ ਮੇਰੇ ਮਾਤਾ ਗੁਜਰੀ ਕਾਲਜ ਵਿੱਚੋਂ। ਠੀਕ ਹੋ ਮੁੰਡਿਓ?
ਤੇਰੀ ਵੀ ਚਾਚਾ।
ਓਕੇ ਰਿਪੋਰਟ ਆ। ਤੇ ਆ ਰਹੇ ਭਤੀਜਾ ਵੀ ਖੜੇ। Love you.
Love you, love you, love you, love you, love. ਹਾਂਜੀ, ਦੇਖ ਲਿਆ ਭਤੀਜ ਕਿੰਨਾ ਪਿਆਰ ਕਰਦੇ ਨੇ, ਐਂ ਲੀਡਰ ਛੱਡਦੇ। ਹਾਂਜੀ, ਸਤਿ ਸ੍ਰੀ ਅਕਾਲ ਜੀ। ਗੁਰਦੁਆਰਾ ਸਾਹਿਬ ਮੱਥਾ ਟੇਕਣ ਆਏ ਆ ਜੀ। ਆ ਮੇਰੇ ਭਤੀਜ ਆ ਗਏ ਸਾਰੇ। ਠੀਕ ਹੋ ਮੁੰਡਿਆ? ਹਾਂਜੀ, ਓਕੇ ਰਿਪੋਰਟ ਆ? ਬਸ ਠੀਕ ਆ। ਹਾਂਜੀ, ਮੱਥਾ ਟੇਕ ਲਿਆ ਜੀ ਆਪਾਂ, ਹੁਣ ਚੱਲਦੇ ਆਂ ਜੀ ਘਰ ਵੱਲ ਨੂੰ। ਉਹ ਮਾਤਾ ਗੁਜਰੀ ਕਾਲਜ ਦੇ ਬਾਹਰ ਮਿਲ ਕੇ ਭਤੀਜਿਆਂ ਨੂੰ ਫਿਰ ਚੱਲਦੇ ਆਂ ਪਿੰਡ। ਹਾਂਜੀ, ਮੱਥਾ ਟੇਕ ਕੇ ਬਾਹਰ ਨਿਕਲੇ ਦੀ ਆ ਮੇਰੇ ਭਤੀਜ ਆ ਗਏ। ਠੀਕ ਹੋ ਮੁੰਡਿਓ? ਹਾਂਜੀ, ਓਕੇ ਰਿਪੋਰਟ ਆ? ਠੀਕ ਆ, ਠੀਕ ਆ, ਠੀਕ ਆ। ਆ ਭਤੀਜ ਅੱਜ ਗੇਮ ਜਿੱਤੇ ਨੇ ਯਾਰ। ਹਾਂਜੀ, ਜਾਣ ਲੱਗਿਆ ਸੀ ਜੀ ਪਿੰਡ ਕੰਨੀ ਨੂੰ। ਆ ਮੇਰੇ ਭਤੀਜ ਆ ਗਏ ਖੰਨੇ ਤੋਂ, ਤੇ ਆ ਵੀ ਭਤੀਜ ਆ, ਆ ਮੇਰਾ ਹੈਗਾ ਆ ਖੰਨੇ ਤੋਂ।
ਹਾਂਜੀ।
ਠੀਕ ਆ, ਠੀਕ ਆ। ਤੇ ਭਤੀਜ ਇੱਥੇ ਪੜ੍ਹਦੇ ਨੇ। ਕਿਹੜਾ ਤੇਰਾ ਆਹ?
ਬੰਦਾ ਸਿੰਘ ਬਹਾਦਰ।
ਬੰਦਾ ਸਿੰਘ ਬਹਾਦਰ ਕਾਲਜ ਦੇ ਵਿੱਚ। ਚਲੋ ਠੀਕ ਆ ਮੁੰਡਿਓ। ਹਾਂਜੀ, ਘਰ ਨੂੰ ਜਾਣ ਲੱਗਿਆ ਸੀ ਜੀ। ਪਹਿਲਾਂ ਮਾਝੇ ਵਾਲੇ ਭਤੀਜ ਆ ਗਏ ਤੇ ਹੁਣ ਆਹ ਭਤੀਜ ਆ ਗਏ ਮੇਰੇ। ਆਹ ਭਤੀਜ ਆਪਣੇ ਲੋਕਲੇ ਹੈਗੇ ਨੇ ਤੇ ਆਹ ਯੂਨੀਵਰਸਿਟੀ ਚੋਂ ਭਤੀਜ ਆ?
ਹਾਂਜੀ ਹਾਂਜੀ।
ਯੂਨੀਵਰਸਿਟੀ ਚ ਪੜ੍ਹਦੇ ਨੇ ਮੇਰੇ ਭਤੀਜ। ਹੋਰ ਦੱਸੋ, ਠੀਕ ਹੋ?
ਹਾਂਜੀ ਹਾਂਜੀ।
ਠੀਕ ਆ, ਠੀਕ ਆ। ਹਾਂਜੀ ਦੋਸਤੋ, ਚੱਲਦੇ ਆ ਹੁਣ ਪਿੰਡ ਵੱਲ ਨੂੰ। ਖਾਣ ਪੀਣ ਵਾਲਾ ਸਮਾਨ ਲੈ ਕੇ K F C ਤੋਂ ਚੱਲਦੇ ਆ ਪਿੰਡ ਨੂੰ। ਚੱਲਦੇ ਆ ਜੀ ਹੁਣ। ਹਾਂਜੀ ਦੋਸਤੋ, ਜਾ ਰਹੇ ਆ ਹੈਗਾ ਮੈਕਡੋਨਲਡ ਵੱਲ। ਹਾਂਜੀ, ਪਹੁੰਚ ਗਏ ਦੋਸਤੋ। ਹਾਂਜੀ, ਇੱਥੇ ਵੀ ਭਤੀਜ ਮਿਲ ਗਏ ਯਾਰ। ਚਲੋ ਲੈ ਕੇ ਸਮਾਨਾ ਆਪਾਂ ਫਿਰ ਚੱਲਦੇ ਆਂ ਘਰ ਨੂੰ। ਹਾਂਜੀ ਦੋਸਤੋ, ਆ ਖਾਣ ਪੀਣ ਵਾਲਾ ਸਮਾਨਾ ਫੜ ਲਿਆ ਆਪਾਂ। ਤੇ ਅੱਜ ਨਾ ਯਾਰ ਮਾਝੇ ਤੋਂ ਵੀ ਮੈਨੂੰ ਭਤੀਜ ਮਿਲ ਕੇ ਗਏ ਨੇ, ਬਹੁਤ ਵਧੀਆ ਲੱਗਿਆ ਭਤੀਜਿਆਂ ਨੂੰ ਮਿਲ ਕੇ। ਮੈਂ ਤਾਂ ਬਹੁਤ ਜ਼ੋਰ ਲਾਇਆ, ਮੈਂ ਕਿਹਾ ਚੱਲੋ ਯਾਰ ਮੇਰੇ ਪਿੰਡ ਚੱਲੋ, ਕਹਿੰਦੇ ਨਹੀਂ ਚਾਚਾ ਜੀ ਕਦੇ ਫੇਰ ਆਵਾਂਗੇ। ਲਵ you, love you ਤੁਹਾਨੂੰ ਮਝੈਲੋ, ਤਰਨ ਤਰਨ ਵਾਲਿਓ, ਸਾਰੇ ਮਾਝੇ ਵਾਲਿਆਂ ਨੂੰ ਲਵ you ਚਾਚੇ ਵੱਲੋਂ। ਸਤਿ ਸ਼੍ਰੀ ਅਕਾਲ ਜੀ, ਆ ਗਏ ਜੀ ਹੁਣੇ ਘਰੇ ਆਏ ਆ। ਆ ਬਦਲ ਲਿਆ ਇਹ ਤੀ ਪੀਸ ਆਪਾਂ ਕੂਲਰ ਦਾ। ਤੇ ਅੱਜ ਬਹੁਤ ਭਤੀਜ ਭਤੀਜੀਆਂ ਮਿਲੇ, ਰੂਹ ਖੁਸ਼ ਕਰਤੀ ਚਾਚੇ ਦੀ। ਲਵ you ਤੁਹਾਨੂੰ ਸਾਰਿਆਂ ਨੂੰ। ਅੱਜ ਦੇ ਬਲੌਗ ਦੀ ਆਪਾਂ ਇੱਥੇ ਹੀ ਸਮਾਪਤੀ ਕਰਦੇ ਹਾਂ। ਚੈਨਲ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਤੇ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਗਾਹਾਂ ਇਹਨੂੰ ਆਪਣੀਆਂ ਨੂੰ ਭਤੀਜਿਓ। Love you.